Clear final match. 10 ਵਜਣ ਚ 3 ਮਿੰਟ ਬਾਕੀ ਆ। ਫਾਈਨਲ ਮੈਚ ਭਲੂਰ ਦਾ, ਭਲੂਰ ਦੇ ਕਬੱਡੀ ਕੱਪ ਦਾ ਫਾਈਨਲ ਮੈਚ। ਇੱਕ ਪਾਸੇ ਭਿੰਡਰ ਕਲਾਂ ਤੇ ਦੂਸਰੇ ਪਾਸੇ ਭਲੂਰ ਪਿੰਡ ਦੀ ਟੀਮ ਆ। ਚੋਟੀ ਦਾ ਮੈਚ ਸ਼ੁਰੂ ਹੋਣ ਜਾ ਰਿਹਾ ਹੈ ਜਲਦੀ ਦੇ ਨਾਲ। ਲੈ ਵੀ ਸੋਨੀ ਬਾਈ, ਮਾਰੋ ਵਿਸਲ, ਆਪਾਂ ਮੈਚ ਸ਼ੁਰੂ ਕਰੀਏ।
ਅੱਜ ਦੇ ਦਿਨ ਦਾ ਕਹਿੰਦੇ ਫਾਈਨਲ ਮੁਕਾਬਲਾ, ਇੱਕ ਪਾਸੇ ਭਲੂਰ ਦੀ ਟੀਮ ਤੇ ਦੂਸਰੇ ਪਾਸੇ ਭਿੰਡਰਾਂ ਦੀ। ਲਓ ਭਲੂਰ ਦੇ ਕਬੱਡੀ ਕੱਪ ਦਾ ਕਹਿੰਦੇ ਗ੍ਰੈਂਡ ਫਾਈਨਲ ਸ਼ੁਰੂ ਹੋਣ ਲੱਗਾ। ਪਹਿਲੀ ਰੇਡ ਪਾਉਣ ਦੇ ਲਈ ਕਹਿੰਦੇ ਭਿੰਡਰਾਂ ਦਾ ਪਿਸਟਲ ਤਿਆਰ ਹੈ। ਅੱਜ ਕੌਣ ਬੈਸਟ ਬਣਦਾ, ਕੌਣ ਬੈਸਟ ਰੇਡਰ ਤੇ ਕੌਣ ਬੈਸਟ ਸਟਾਪਰ, ਕਿਹੜੀ ਟੀਮ ਚੈਂਪੀਅਨ ਬਣਦੀ ਹੈ, ਕਿਹੜੇ ਮੁੰਡੇ ਰਨਰ ਅਪ ਬਣਦੇ ਆ। ਲੈ ਵੀ ਰੇਸ਼ਮਾ, ਹੋ ਜਾ ਸਾਈਡ ਤੇ ਵੀਰ ਬਣ ਕੇ। ਲੈ ਵੀ ਪਹਿਲੀ ਰੇਡ
ਪਿਸਟਲ, ਪਿਸਟਲ ਭਿੰਡਰਾਂ ਵਾਲਾ। ਅੱਜ ਬੈਸਟਾਂ ਨੂੰ 31 31,000 ਦਿੱਤਾ ਜਾਣਾ ਹੈ। ਇੱਕ ਕੰਨੀ ਤੇ ਬੈਲੀ ਲੱਗਾ ਹੋਇਆ ਹੈ, ਸੋਰੇ ਵਾਲੀਆ ਗਗਨ ਹੈ, ਉਹ ਕੀਤੂ ਵਰਗੇ ਚਾਲ ਹਰ ਸਾਹਮਣੇ ਵੇਖੋ। ਸੋਰੇ ਵਾਲੀਆ ਰੱਖਿਆ ਧੌਣ ਤੇ ਹੱਥ, ਬੱਲੇ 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 ਹੋਈ ਪਈ ਹੈ। ਫਾਈਨਲ ਮੈਚ ਭਲੂਰ ਦੀ ਧਰਤੀ ਹੈ, ਸੱਜੇ ਖੱਬੇ ਆਹ ਲੱਗਦਾ ਈ ਓ, ਬੱਲੇ ਬੱਲੇ, ਆਹ ਬੱਲੇ ਬੱਲੇ, ਆਹ ਬੱਲੇ ਬੱਲੇ, ਭਿੰਡਰਾਂ ਵਾਲਾ ਡੱਕਿਆ ਗਿਆ, ਉਹ ਘੜੇ ਤੋਂ ਕੌਲਾ ਚੱਕਿਆ ਗਿਆ।
ਲਓ ਕਹਿੰਦੇ ਗਗਨ ਸੂਰੇ ਵਾਲੀ ਨੇ ਪਹਿਲਾ ਜੱਫਾ ਲਾ ਕੇ ਬੱਲੇ ਬੱਲੇ ਕਰਾਤੀ ਹੈ। ਅਗਲੀ ਰੇਡ ਪਾਉਣ ਦੇ ਲਈ ਕਹਿੰਦੇ ਸ਼ਾਂਤੀ ਘਰਾਚੋਂ ਵਾਲਾ, ਚੋਟੀ ਦਾ ਮੈਚ ਹੈ। ਲੈ ਵੀ ਡੱਗੋ ਵਾਲਾ ਫੜ ਲਾ ਤਿਆਰੀ, ਇਹ ਜਿੱਤਣਾ ਤੇ ਜੱਫੇ ਲਾਉਣੇ ਪੈਣੇ ਆ। ਆ ਇੱਕ ਪਾਸੇ ਭਿੰਡਰ, ਇੱਕ ਪਾਸੇ ਭਲੂਰ। ਇਹ ਭਿੰਡਰਾਂ ਤੇ ਭਲੂਰ ਦਾ ਮੈਚ ਮਿੱਤਰੋ, ਫਸ ਗਈਆਂ ਕੁੰਡੀਆਂ, ਬਾਹਰ ਬੈਠੇ ਲੋਕੀ ਗੱਲਾਂ ਕਰਦੇ। ਟੀਮਾਂ ਦੋਨੋਂ ਚੰਗੀਆਂ। ਆਹ ਘਰਾਚੋਂ ਵਾਲੇ ਦੀ ਰੇਡ, ਇੱਕ ਪਾਸੇ ਹਰੀਕੇ ਦਾ ਐਂਗਰੀ ਬਰਡ ਲੱਗਾ ਹੋਇਆ ਆ, ਡੱਗੋ ਦੇ ਸ਼ਰਨੇ ਵਰਗੇ ਚਾਰ ਨੇ ਚਾਰੇ ਤਿਆਰ ਬਰ ਤਿਆਰ। ਲਓ ਪੈਂਦੀ ਰੇਡ, ਕਬੱਡੀ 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 ਕਬੱਡੀ
ਕਬੱਡੀ ਕਬੱਡੀ ਕਬੱਡੀ। ਉਧਰ ਦੁਕਾਨਦਾਰ ਜਰਨੈਲ ਵੱਲੋਂ ਕਬੱਡੀ ਖਿਡਾਰੀ ਕੀਤੂ ਭਲੂਰ ਦਾ ਹਰ ਜੱਫਾ ਜਿਹੜਾ 500 ਦਾ ਹੋਵੇਗਾ। ਸਲੀਣੇ ਵਾਲਾ ਉਹ ਫੋਰ ਟਰੈਕਟਰਾਂ ਦਾ ਜੇਤੂ ਹੈ, ਉਹ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ। ਫਾਈਨਲ ਮੈਚ ਭਲੂਰ ਦਾ ਵੱਡਾ ਕਬੱਡੀ ਕੱਪ, ਬੈਸਟਾਂ ਨੂੰ 31 31,000 ਦਿੱਤਾ ਜਾਣਾ ਹੈ। ਉਹ ਸਲੀਣੇ ਵਾਲਾ ਗਗਨ ਕਹਿੰਦੇ ਸੋਰੇ ਵਾਲੀਆ, ਇਹ ਵੀ ਸੋਰੇ ਵਾਲੀਆ ਵੇਖ ਆਹ ਮੁੰਡੇ ਦੇ ਪੱਟਾਂ ਵਿੱਚ ਕਿੰਨੀ ਕੁ ਜਾਨ ਹੈ। ਅੱਜ 31 31,000 ਦਿੱਤਾ ਜਾਣਾ ਹੈ, ਪਰ ਸਾਹਮਣੇ ਸਲੀਣੇ ਵਾਲਾ ਰੇਸ਼ਮ ਇੱਕ ਜਾਨਦਾਰ ਪੁਆਇੰਟ ਆਪਣੀ ਟੀਮ ਲਈ ਜੋੜਦਾ ਹੋਇਆ। ਮਹਿਕ ਪੱਤੜ ਆ ਗਿਆ ਹੈ।
ਲਓ ਕਹਿੰਦੇ ਮਹਿਕ ਪੱਤੜ ਅਗਲੀ ਕਬੱਡੀ ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਵਾਧਾ ਹੋਇਆ ਹੈ। ਫਾਈਨਲ ਚੱਲਦਾ ਹੈ ਭਲੂਰ ਦੇ ਕਬੱਡੀ ਕੱਪ ਦਾ। ਅਵਤਾਰ ਸਿੰਘ ਨਹਿਰੂ ਹੋਣਾਂ ਦਾ ਕਬੱਡੀ ਕੱਪ ਹੈ। ਮੇਜਰ ਸਿੰਘ ਬਰਾੜ ਹੋਣਾਂ ਦੇ ਵੱਡੇ ਰੋਲ ਨੇ। ਨਾਲ ਕਹਿੰਦੇ ਭਿੰਡਰਾਂ ਵਾਲਾ ਬਲਜਿੰਦਰ ਲੱਭੀ ਨੰਗਲ ਹੋਣਾਂ ਦਾ ਤੇ ਨਾਲ ਜਸਮੇਰ ਸਿੰਘ ਠੱਠੀ ਦੇ ਅਮਰਤ USA, ਇਹਨਾਂ ਵੀਰਾਂ ਦੇ ਵੀ ਵੱਡੇ ਯੋਗਦਾਨ। ਸੁੱਖੇ ਦਾ ਕੈਨੇਡਾ ਤੋਂ ਵੱਡਾ ਯੋਗਦਾਨ ਹੈ। ਲਓ ਮਹਿਕ ਦੀ ਰੇਡ, ਚਾਰ ਦੇ ਚਾਰੇ ਮਾਰਦੇ ਪੱਟਾਂ ਤੇ ਥਾਪੀਆਂ। ਫਾਈਨਲ ਚੱਲਦਾ, ਜਿੱਤੂ ਕੌਣ ਇਹ ਤੇ ਰੱਬ ਜਾਣਦਾ, ਪਰ ਦੁਨੀਆ ਨਜ਼ਾਰੇ ਲੈਂਦੀ ਹੈ। ਆਹ ਪਈ ਹੋਈ ਰੇਡ, ਬੈਸਟਾਂ ਨੂੰ ਵੀ ਕਹਿੰਦੇ ਨਗਦ ਰਾਸ਼ੀ ਦਿੱਤੀ ਜਾਣੀ ਹੈ। ਮਹਿਕ ਦੀ ਰੇਡ, ਆਓ ਕਹਿੰਦੇ ਹਰੀਕੇ ਵਾਲੇ ਐਂਗਰੀ ਬਰਡ ਦੇ ਨਾਲ ਟੱਕਰ ਸਿਰੇ ਦੀ ਹੈ, ਜ਼ੋਰ ਲੱਗਾ ਹੋਇਆ, ਫੈਸਲਾ ਹੋ ਜਾਵੇ। ਜੱਫੇ ਤੇ ਜੱਫਾ, ਠਾ ਜੱਫਾ।
ਉਹ ਵਿੱਕੀ ਨੇ ਦਿੱਤਾ ਲਾ ਜੱਫਾ, ਜੱਫੇ ਤੇ ਜੱਫਾ, ਠਾ ਜੱਫਾ। ਉਹ ਹਰੀਕਿਆਂ ਵਾਲੇ ਦਿੱਤਾ ਲਾ ਜੱਫਾ। ਇਹ ਵਿੱਕੀ ਹਰੀਕਿਆਂ ਵਾਲਾ ਲਾ ਜੱਫਾ ਬੱਲੇ ਬੱਲੇ ਕਰਾ ਗਿਆ ਹੈ। ਅਗਲੀ ਕਬੱਡੀ ਪਾਉਣ ਲਈ ਕਹਿੰਦੇ ਰੇਸ਼ਮ ਸਲੀਨੇ ਵਾਲਾ। ਵਿਸਾਖੀ ਦਾ ਮੇਲਾ ਪੂਰੀ ਦੁਨੀਆ ਭਰ ਦੇ ਵਿੱਚ ਪ੍ਰਸਿੱਧ ਹੈ ਔਰ ਸਲੀਨੇ ਵਾਲਾ ਅਨੰਦਪੁਰ ਸਾਹਿਬ ਦੀ ਚੈਂਪੀਅਨਸ਼ਿਪ ਤੇ ਪਿਛਲੇ ਸਾਲ ਕਹਿੰਦੇ ਬੁਲਟ ਜਿੱਤੇ ਹੈ। ਆ ਗੱਭਰੂ ਕਹਿੰਦੇ ਸਲੀਨੇ ਵਾਲਾ ਸੂਰੇ ਵਾਲੀ ਆ ਗਗਨ ਹੈ, ਪਰ ਕੌਣ ਬੱਲੇ ਬੱਲੇ ਕਰਾਵੇਗਾ? ਡਬਲ ਟੱਚ ਹੋਇਆ ਹੈ ਕਿ ਦੋ ਜਣਿਆਂ ਵਿੱਚ ਮਾੜਾ ਹੁੰਦਾ ਫੰਨਾ ਆੜਿਆ ਤੀਜੇ ਦਾ, ਪਰ ਪੁਆਇੰਟ ਕਹਿੰਦੇ ਰੇਸ਼ਮ ਨੇ ਆਪਣੀ ਟੀਮ ਲਈ ਜੋੜ ਦਿੱਤਾ ਹੈ। ਲੈ ਵੀ ਸੁਖਰਾਜ, ਘਰਾਚੋ ਵਾਲਾ ਆ ਗਿਆ।
ਘਰਾਚੋਂ ਵਾਲਾ ਕਹਿੰਦੇ ਸ਼ੰਟੀ ਸਰੀਣੇ ਵਾਲਾ ਕਹਿੰਦੇ ਬੈਸਟਾਂ ਵਾਲੀਆ ਪਾਉਣ ਲੱਗ ਪਿਆ। ਆਹ ਸਰੀਣੇ ਵਾਲਾ ਜੋੜ ਜੋੜ ਪਾਉਣ ਲੱਗ ਪਿਆ। ਘਰਾਚੋਂ ਦੇ ਗੱਭਰੂ ਨੇ ਕਬੱਡੀ ਪਾ ਦਿੱਤੀ ਹੈ।
ਲੈ ਵੀ ਸੁਖਰਾਜ, ਦੋਨੋਂ ਪਾਸੇ ਟੀਮਾਂ ਦੇ ਜਿੰਨੇ ਵੀ ਜੱਫੇ ਲੱਗਣਗੇ ਅਵਤਾਰ ਸਿੰਘ ਨਹਿਰੂ ਵੱਲੋਂ ਹਰ ਜੱਫੇ ਦੇ ਦੋਨੋਂ ਟੀਮਾਂ ਲਈ 5-500 ਦੇ ਵੱਡੇ ਮਾਨ ਸਤਿਕਾਰ ਦਿੱਤੇ ਜਾਣਗੇ।
ਨਹਿਰੂ ਭਲੂਰ ਦੇ ਵੱਲੋਂ ਕਹਿੰਦੇ ਹਰ ਜੱਫੇ ਦੇ ਵੱਡੇ ਮਾਣ। ਸ਼ੰਟੀ ਦੀ ਰੇਡ ਤੇ ਡੱਗੋ ਵਾਲਾ ਹੋ ਗਿਆ ਮੂਹਰੇ ਹਰਜੀ ਪਾਸੇ। ਕਬੱਡੀ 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 ਕਿ 6 ਫੁੱਟ ਦੇ ਕਰੀਬ ਯਾਰੋ ਗੱਭਰੂ ਦਾ ਕੱਦ, ਰੇਡਰਾਂ ਨੂੰ ਸਿੱਟਦਾ ਏ ਕਹਿੰਦੇ ਲੱਦ ਲੱਦ। ਜਿਹੜੇ ਫਰੀਦਕੋਟ ਨੂੰ ਇਹਦੇ ਉੱਤੇ ਮਾਣ, ਡੱਗੂ ਰਮਾਣੇ ਪਿੰਡ ਦੀ ਸ਼ਰਨਾ ਬਣਿਆ ਸ਼ਾਨ, ਪਰ ਖਿਡਾਰੀ ਦੇ ਥੋੜੀ ਸੱਟ ਲੱਗੀ ਆ, ਵਾਹਿਗੁਰੂ ਮਿਹਰ ਕਰੇ।
ਵਾਹਿਗੁਰੂ ਮਿਹਰ ਰੱਖੇ ਇਹਨਾਂ ਖਿਡਾਰੀਆਂ ਤੇ, ਵਾਹਿਗੁਰੂ ਸੱਚੇ ਪਾਤਸ਼ਾਹ ਮਿਹਰ ਰੱਖੇ ਇਹਨਾਂ ਖਿਡਾਰੀਆਂ। ਜਿਵੇਂ ਹੱਸਦੇ ਖੇਡਦੇ ਆਏ ਆ, ਉਵੇਂ ਹੱਸਦੇ ਖੇਡਦੇ ਆਪਣੇ ਘਰਾਂ ਨੂੰ ਵਾਪਸ ਜਾਣ। ਖਿਡਾਰੀ ਬਣਨਾ ਬਹੁਤ ਔਖਾ ਹੈ, ਘਰ ਖਾਣਾ ਪੈਂਦਾ ਹੈ, ਮਿਹਨਤ ਲਾਉਣੀ ਪੈਂਦੀ ਹੈ ਤੇ ਫੇਰ ਇਹਨਾਂ ਗਰਾਊਂਡਾਂ ਵਿੱਚ ਚਰਚੇ ਹੁੰਦੇ ਆ। ਵਾਹਿਗੁਰੂ ਮਿਹਰ ਰੱਖੇ ਇਹਨਾਂ ਖਿਡਾਰੀਆਂ ਤੇ ਸੱਚੇ ਪਾਤਸ਼ਾਹ। ਗੁਰੂ ਰਾਮਦਾਸ ਮੂਹਰੇ ਅੱਗੇ ਅਰਦਾਸ ਬੇਨਤੀ ਹੈ, ਜਿਵੇਂ ਹੱਸਦੇ ਖੇਡਦੇ ਆਏ ਹੈ, ਇਵੇਂ ਹੱਸਦੇ ਖੇਡਦੇ ਆਪਣੇ ਘਰਾਂ ਨੂੰ ਵਾਪਸ ਜਾਣ। ਲੈ ਵੀ ਸ਼ੰਟੀ ਠੀਕ ਹੈ, ਵਾਹਿਗੁਰੂ ਮਿਹਰ ਰੱਖੇ ਇਹਨਾਂ ਖਿਡਾਰੀਆਂ ਤੇ। ਐਨ ਫਾਈਨਲ ਮੈਚ ਚੋਟੀ ਦਾ, ਚੋਟੀ ਦਾ ਫਾਈਨਲ ਮੈਚ।
ਉਧਰ ਜਰਨੈਲ ਕਬੱਡੀ ਖਿਡਾਰੀ ਦੇ ਵੱਲੋਂ ਕੀਤ ਭਲੂਰ ਦਾ ਹਰ ਜੱਫਾ ਕਹਿੰਦੇ 500 ਦਾ ਹੋਵੇਗਾ। ਫਾਈਨਲ ਖੇਡਿਆ ਜਾ ਰਿਹਾ ਹੈ, ਪਰਮਾਤਮਾ ਮਿਹਰ ਕਰੇ ਕਦੇ ਕਿਸੇ ਖਿਡਾਰੀ ਨੂੰ ਸੱਟ ਫੇਟ ਨਾ ਲੱਗੇ, ਸਾਰੇ ਜਿੱਦਾਂ ਵੀ ਆਉਂਦੇ ਆ ਹੱਸਦੇ ਖੇਡਦੇ ਆਪਣੇ ਘਰਾਂ ਨੂੰ ਵਾਪਸ ਜਾਣ। ਕੀਪੇ ਭਲੂਰ ਹੋਣਾਂ ਦਾ, ਸਾਰੀ ਯੰਗ ਕਬੱਡੀ ਕਲੱਬ ਦਾ ਬਹੁਤ ਧੰਨਵਾਦ ਜਿਨ੍ਹਾਂ ਨੇ ਵੱਡਾ ਮੇਲਾ ਕਰਾਇਆ। ਅਵਤਾਰ ਨਹਿਰੂ ਹੋਣਾਂ ਦਾ, ਮੇਜਰ ਬਰਾੜ ਹੋਣਾਂ ਦਾ। ਆਹ ਪੈਂਦੀ ਹੋਈ ਰੇਡ ਰੇਸ਼ਮ ਸਰੀਣਾ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ। ਚਾਰਾਂ ਦੇ ਵਿੱਚੋਂ ਕੌਣ? ਇੱਕ ਪਾਸੇ ਵੈਲੀ ਹੈ, ਨਾਲ ਕੀਤ ਹੈ, ਗਗਨ ਸੂਰੇ ਵਾਲੀ ਹੈ, ਕੇਵਨ ਦਾ ਵੀਰ ਮੁੰਡਾ ਮੁਕਤਸਰੀ ਹੈ। 6 ਫੁੱਟ 7 ਇੰਚ ਕੱਦ, ਰੇਸ਼ਮ ਦਾ ਪਿਆ ਪੇਚਾ ਆ ਲੱਗਦਾ ਜ਼ੋਰ, ਪਰ ਰੇਸ਼ਮ ਕਹਿੰਦੇ ਬਾਹਲਾ ਤਿੱਖਾ ਹੈ।
ਆਹ ਬਾਹਲਾ ਤੇਜ਼ ਹੈ ਸਲੀਣੇ ਵਾਲੇ ਨੇ ਇੱਕ ਜਾਨਦਾਰ ਪੁਆਇੰਟ ਭਿੰਡਰਾਂ ਦੀ ਟੀਮ ਦੇ ਹਿੱਸੇ ਵਿੱਚ ਜੋੜ ਦਿੱਤਾ ਹੈ। ਉਧਰ ਜੱਗੀ ਬਰਾੜ USA, ਹਰਮਨ ਸੇਖਾ, ਬਲਕਰਨ ਸਾਡਾ ਵੀਰ ਸੇਖਾ, ਸ਼ੀਰਾ ਢਿੱਲੋਂ, ਜੈਦੀਪ, ਕਰਨ ਬਸੰਤ ਭਲੂਰ, ਤੋਤਾ ਭਲੂਰ ਕੈਨੇਡਾ, ਅਰਬਨ ਇੰਗਲੈਂਡ, ਬੱਬੂ ਮਨੀਲਾ, ਮੰਦੀ ਮਨੀਲਾ। ਉਹ ਭਰਾ ਕਹਿੰਦੇ ਸਿੱਧੀਆਂ ਤਾਰਾਂ ਜੋੜੀ ਬੈਠੇ ਐ। ਪੱਤੜਾ ਵਾਲਾ ਮਹਿਕ, ਇੱਕ ਪਾਸੇ ਵਿੱਕੀ ਹੈ ਹਰੀਕੇ ਕਲਾਂ ਵਾਲਾ, ਪਰ ਕੌਣ ਬੱਲੇ ਬੱਲੇ ਕਰਾਵੇਗਾ? ਡੱਗੋਰਵਾਂ ਦਾ ਸ਼ਰਨਾ ਤਿਆਰ ਹੈ। ਗੋਲੂ ਵਰਗੇ ਚਾਰ ਜਾਫੀ ਮੁੰਡੇ ਭਿੰਡਰਾਂ ਵਾਲੇ ਐਨ ਕਹਿੰਦੇ ਵਿਆਹ ਤੋਂ ਦੀ ਲਾ ਰਿਹਾ ਹੈ। ਪਰ ਸਾਹਮਣੇ ਵੇਖੋ ਪੁਆਇੰਟ ਕਹਿੰਦੇ ਕੋਟ ਕੋਟ ਦਾ ਸੋਨੀ ਐਨ ਸੁਰਤਾਲ ਦੇ ਵਿੱਚ ਵਿਸਲ ਮਾਰੀ ਹੈ ਤੇ ਪੁਆਇੰਟ ਨੌਜਵਾਨ ਭਲੂਰ ਦੀ ਟੀਮ ਲਈ ਜੋੜਦਾ ਹੋਇਆ। ਲੈ ਸੁਖਰਾਜ ਪਿਸਟਲ ਆ ਗਿਆ ਹੈ।
ਵਰਿੰਦਰ ਸਿੰਘ ਤੂਰ ਖੇਡ ਮੈਦਾਨ ਦੇ ਵਿੱਚ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ ਹੈ। ਪਿੰਡਾਂ ਦੇ ਪਿਸਟਲ ਦੀ ਰੇਡ ਪੈ ਰਹੀ ਹੈ। ਚਾਰ ਜਾਫੀ ਭਲੂਰ ਪਿੰਡ ਦੇ, ਗਗਨ ਸੂਰੇ ਵਾਲੀ ਕੀਤ ਵਰਗੇ, ਵੈਲੀ ਵਰਗੇ ਆ ਪੈਂਦੀ ਹੋਈ ਰੇਡ ਤੇ ਨੰਬਰ ਰੇਡਰ ਦੇ ਹਿੱਸੇ ਦਾ ਜਿਹੜਾ ਸਿਮਰਨ ਬਰਾੜ ਸਟੱਡ ਫਾਰਮ ਜੈਤੋ ਤੇ ਗੁਰਵੀਰ ਢਿੱਲੋਂ ਭਲੂਰ। ਡੱਗੋ ਵਾਲੇ ਸ਼ਰਨੇ ਦੇ ਦੋ ਜਫੇ 3100 ਦੇ ਹੋਣਗੇ। ਸਿਮਰਨ ਬਰਾੜ ਸਟੱਡ ਫਾਰਮ ਜੈਤੋ ਤੇ ਗੁਰਵੀਰ ਢਿੱਲੋਂ ਭਲੂਰ ਡੱਗੋ ਵਾਲੇ ਦੇ ਦੋ ਜਫੇ 3100 ਦੇ ਹੋਣਗੇ। ਅੱਜ ਦੇ ਦਿਨ ਦਾ ਫਾਈਨਲ ਚੱਲਦਾ ਹੈ ਕਿ ਮੈਚ ਫਾਈਨਲ ਦਾ ਫੈਸਲਾ ਹੋ ਜਾਣਾ, ਕਿਹੜਾ ਜਿੱਤਦਾ ਕਿਹੜਾ ਹਾਰਦਾ ਜੀ, ਕਿਹੜੇ ਗੱਭਰੂ ਨੇ ਕਿੰਨੇ ਦਮ ਪਾਏ, ਕੌਣ ਜੱਫਿਆਂ 'ਚ ਮੱਲਾਂ ਮਾਰਦਾ ਜੀ, ਜ਼ੋਰ ਲੱਗਾ ਹੋਇਆ, ਕੌਣ ਬੈਸਟ ਬਣਦਾ। ਦੁਨੀਆ ਨੇ ਨਿਗਾਹਾਂ ਗੱਡੀਆਂ ਹੋਈਆਂ ਤਾਂ ਮਹਿਕ ਪੱਤਣ ਨੇ ਕਬੱਡੀ ਪਾਈ ਹੈ।
ਪੱਤਣਾ ਵਾਲਾ ਗੱਭਰੂ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ ਹੈ। ਅੱਜ ਦੇ ਕਬੱਡੀ ਕੱਪ ਦੇ ਸਾਡੇ ਅਵਤਾਰ ਸਿੰਘ ਜੀ ਨਹਿਰੂ ਭਲੂਰ ਕੈਨੇਡਾ, ਮੇਜਰ ਸਿੰਘ ਜੀ ਬਰਾੜ ਭਲੂਰ ਕੈਨੇਡਾ, ਵੱਡੇ ਯੋਗਦਾਨ ਹੈ ਤੇ ਨਾਲ ਆਪਾਂ ਦਿਲੋਂ ਧੰਨਵਾਦ ਹੈ ਬਾਈ ਬਲਜਿੰਦਰਾ ਪਿੰਡਰ, ਲੱਭੀ ਨੰਗਲ, ਇਹਨਾਂ ਵੀਰਾਂ ਦਾ ਕਹਿੰਦੇ ਗਹਿ ਗੜਵਾ ਧੰਨਵਾਦ ਹੈ। ਅਮਰਤ ਸਾਡਾ ਵੀਰ USA ਤੇ ਜਗਮੇਲ ਠੱਠੀ ਭਾਈ, ਵੱਡੇ ਯੋਗਦਾਨ ਹੈ। ਪਰ ਸਾਹਮਣੇ ਹਰੀਕੇ ਕਲਾਂ ਵਾਲਾ
ਐਂਗਰੀ ਬਰਡ, ਐਂਗਰੀ ਬਰਡ ਤੇ ਮਹਿਕ, ਐਂਗਰੀ ਬਰਡ ਤੇ ਮਹਿਕ, ਆ ਲੱਗਦਾ ਜ਼ੋਰ, ਪਰ ਨੰਬਰ ਕਹਿੰਦੇ ਮੁੰਡਾ ਪੱਤਣਾ ਵਾਲਾ ਆਪਣੀ ਟੀਮ ਦੇ ਲਈ ਜੋੜਨ ਦੇ ਵਿੱਚ ਕਾਮਯਾਬ ਹੋ ਗਿਆ। ਇਧਰ ਦੁਨੀਆ ਆਨੰਦ ਮਾਣਦੀ ਹੈ, ਰਮਾਲ ਘੁੰਮਦੇ ਆ, ਫਾਈਨਲ ਚੱਲਦਾ ਹੋਇਆ। ਅਗਲੀ ਰੇਡ ਰੇਸ਼ਮ ਸਲੀਣੇ ਵਾਲਾ ਹੈ ਕਿ ਮਕੰਦਪੁਰੋਂ ਜਿੱਤਿਆ ਏ ਫੋੜ ਮੁੰਡੇ ਨੇ, ਫੋੜ ਵਾਂਗੂ ਫਿਰਦਾ ਫਕਾਰੇ ਮਾਰਦਾ, ਫੋੜ ਵਾਂਗੂ ਫਿਰਦਾ ਫਕਾਰੇ ਮਾਰਦਾ। ਗਗਨ ਤੇ ਰੇਸ਼ਮ ਦੇ ਦਰਮਿਆਨ ਟੱਕਰ ਸਿਰੇ ਦੀ ਹੈ, ਜ਼ੋਰ ਲੱਗਾ ਹੋਇਆ। ਕਬੱਡੀ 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 ਕਬੱਡੀ, ਰੇਸ਼ਮ ਸਲੀਣਾ, ਰੇਸ਼ਮ ਤੇ ਗਗਨ।
ਪਰ ਪੁਆਇੰਟ, ਪੁਆਇੰਟ, ਪੁਆਇੰਟ ਰੀਪਲੇ ਦੀ ਮੰਗ ਹੋ ਰਹੀ ਹੈ। ਸ਼ਰਨ ਨੇ ਆਖਿਆ ਵੀ ਰੀਪਲੇ ਦੀ ਮੰਗ ਹੈ, ਪਰ ਪੁਆਇੰਟ ਕਹਿੰਦੇ ਰੇਡਰ ਦਾ। ਰੈਫਰੀ ਕਹਿੰਦੇ ਪੁਆਇੰਟ ਰੇਡਰ ਨੂੰ ਦਿੱਤਾ ਗਿਆ ਹੈ, ਪੁਆਇੰਟ ਰੇਡਰ ਨੂੰ ਦਿੱਤਾ ਗਿਆ ਹੈ। ਉਧਰ ਸਾਡੇ ਜਰਨੈਲ ਦੁਕਾਨਦਾਰ ਵੱਲੋਂ ਕੀਤ ਭਲੂਰ ਦਾ ਹਰ ਜੱਫਾ ਜਿਹੜਾ 500 ਦਾ ਹੋਵੇਗਾ, ਵੱਡੇ ਮਾਣ ਤੇ ਸਨਮਾਨ ਕੀਤੇ ਜਾਣਗੇ।
ਆਹ ਨੰਬਰ ਦੇ ਉੱਪਰ ਰਿਵਿਊ ਦੀ ਮੰਗ ਹੋ ਰਹੀ ਹੈ, ਰਿਵਿਊ ਦੀ ਮੰਗ। ਜਿਹੜੇ ਰੈਫਰੀ ਵੀਰ ਬਾਹਰਲੀ ਸਾਈਡ ਨੇ, ਕਿਰਪਾ ਕਰਕੇ ਨੰਬਰ ਚੈੱਕ ਕਰ ਲੈਣ, ਇਹਦੀ ਜਾਂਚ ਪੜਤਾਲ ਕਰ ਲਿਓ ਵੀਰ ਬਣ ਕੇ। ਆਹ ਫਾਈਨਲ ਚੱਲਦਾ, ਬੈਸਟਾਂ ਵਾਲੀਆਂ ਰੇਡਾਂ ਤੇ ਬੈਸਟਾਂ ਵਾਲੇ ਜੱਫੇ ਲੱਗ ਰਹੇ ਆ। ਪੈਂਦੀ ਹੋਈ ਰੇਡ ਤੇ ਚਾਰਾਂ ਦੇ ਵਿੱਚੋਂ ਕੌਣ ਕਿਹੜਾ ਬੱਲੇ ਬੱਲੇ ਕਰਾਵੇਗਾ? ਆ ਵੀ ਡੱਗੋ ਵਾਲਾ ਦੋ ਜੱਫੇ 3100 ਦੇ, ਘਰਾਚੋਂ ਵਾਲਾ ਹੈ, ਡੱਗੋ ਵਾਲਾ, ਘਰਾਚੋਂ ਵਾਲਾ।
ਰੀਪਲੇ ਦੀ ਮੰਗ ਹੋ ਰਹੀ ਹੈ, ਰੀਪਲੇ ਚੈੱਕ ਕਰਨ ਜਿਹੜੇ ਰੈਫਰੀਆਂ ਦੀ ਡਿਊਟੀ ਹੈ, ਉਹ ਪਿਛਲੇ ਪੁਆਇੰਟ ਦੀ ਰੀਪਲੇ ਜਿਹੜੀ ਜ਼ਰੂਰ ਚੈੱਕ ਕਰ ਲੈਣ। ਪਰ ਘਰਾਚੋਂ ਵਾਲੇ ਨੇ ਪੁਆਇੰਟ ਆਪਣੀ ਟੀਮ ਲਈ ਜੋੜ ਦਿੱਤਾ ਹੈ। ਊਧਮ ਸਿੰਘ ਮਾਰੀ
ਪਈ ਹੈ। ਗੱਲ ਸਿਰੇ ਲੱਗੀ ਪਈ ਹੈ, ਗੱਲ ਸਿਰੇ ਲੱਗੀ ਪਈ ਹੈ। ਚੋਟੀ ਦਾ ਮੁਕਾਬਲਾ ਚੱਲਦਾ ਹੋਇਆ ਹੈ। ਇਹ ਦੁਨੀਆ ਮਤਲਬ ਖੋਰਾਂ ਦੀ, ਇੱਥੇ ਪਤਾ ਨਾ ਲੱਗੇ ਜਮਾਨੇ ਦਾ। ਜਿੱਥੇ ਆਪਣੇ ਧੋਖਾ ਦੇ ਜਾਂਦੇ, ਉੱਥੇ ਕੀ ਇਤਬਾਰ ਬਗਾਨੇ ਦਾ। ਜਿੱਥੇ ਆਪਣੇ ਧੋਖਾ ਦੇ ਜਾਂਦੇ, ਉੱਥੇ ਕੀ ਇਤਬਾਰ ਬਗਾਨੇ ਦਾ। ਇੱਥੇ ਬਗਾਨੇ ਨੂੰ ਕੀ ਕਹਿ ਸਕਦੇ ਆ? ਆਹ ਪੈਂਦੀ ਹੋਈ ਰੇਡ, ਘਰਾਚੋਂ ਵਾਲਾ ਮੁੰਡਾ ਕਬੱਡੀ ਪਾਉਣ ਦੇ ਲਈ ਵਾਧਾ ਹੈ।
ਘਰਾਚੋਂ ਵਾਲਾ ਸ਼ੰਟ।
ਘਰਾਚੋ ਵਾਲਾ ਸ਼ੰਟੀ ਕਬੱਡੀ ਪਾ ਰਿਹਾ ਹੈ। ਮੇਲਾ ਭਲੌਰ ਪਿੰਡ ਦਾ, ਜੰਗ ਸਪੋਰਟਸ ਕਲੱਬ ਵਾਲੇ ਸਾਰੇ ਵੀਰਾਂ ਦਾ ਧੰਨਵਾਦ ਹੈ। ਪਰ ਹਰੀਕਿਆਂ ਵਾਲਾ
ਘਰਾਚੋ ਵਾਲਾ ਕਹਿੰਦੇ ਸਿਰਾ ਲਾਈ ਆਉਂਦਾ ਹੈ। ਆਹ ਮੁੰਡੇ ਨੇ ਕਹਿੰਦੇ ਸਿਰਾ ਕਰਨ ਵਾਲੀ ਕੌਡੀ ਪਾਤੀ ਹੈ। ਕੱਦ ਛੋਟਾ, ਵਜਨ ਹਲਕਾ ਹੈ। ਅਗਲੀ ਰੇਡ ਰੇਸ਼ਮ ਫੇਰ ਤੁਰ ਪਿਆ। ਬੈਸਟਾਂ ਵਾਲੀਆਂ ਕਿ ਰੇਡਾਂ ਦੋ ਦੋ ਪਾ ਦੇ, ਹੁਣ ਮਸਲਾ ਜਿੱਤ ਦਾ ਬਣ ਗਿਆ। ਕੌਡੀਆਂ ਜੋੜ ਜੋੜ ਪਾ ਦੇ ਓਏ, ਹੁਣ ਮਸਲਾ ਜਿੱਤ ਦਾ ਬਣ ਗਿਆ। ਇੱਕ ਪਾਸੇ ਭਿੰਡਰ, ਦੂਸਰੇ ਪਾਸੇ ਭਲੂਰ। ਆਹ ਮੈਚ ਕਹਿੰਦੇ ਸਿਰੇ ਦਾ, ਟੱਕਰ ਕਹਿੰਦੇ ਸਿਰੇ ਦੀ, ਪਰ ਰੇਸ਼ਮ
ਹਵਾ ਹਵਾਈ ਹੋ ਗਿਆ। ਮੈਚ ਸਿਰੇ ਦਾ, ਟੱਕਰ ਸਿਰੇ ਦੀ ਹੈ। ਐਨ ਕਹਿੰਦੇ ਸਿਰੇ ਦਾ ਮੈਚ। ਅੱਜ ਬੈਸਟਾਂ ਨੂੰ ਵੱਡੇ ਮਾਨ ਸਨਮਾਨ ਦਿੱਤੇ ਜਾਣਗੇ। ਭਲੌਰ ਦੀ ਧਰਤੀ ਹੈ, ਪੱਤੜਾਂ ਵਾਲਾ ਮਹਿਕ। ਆਓ ਸਾਹਮਣੇ ਕਹਿੰਦੇ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ, ਹਰੀਕਿਆਂ ਵਾਲਾ ਵਿੱਕੀ ਤਿਆਰ ਹੈ।
7-7 ਨੰਬਰ, ਇੱਕ ਨੰਬਰ ਹੋਲਡ ਹੈ। 7-7 ਨੰਬਰ ਹੋ ਗਏ, ਇੱਕ ਨੰਬਰ ਹੋਲਡ। ਜਿੱਤੂ ਕੌਣ, ਇਹ ਤੇ ਰੱਬ ਜਾਣਦਾ ਹੈ। ਸਾਹਿਬ ਹੱਥ ਵਡਿਆਈਆਂ, ਜਿਸ ਭਾਵੇ ਤਿਸ ਦੇ। ਮੈਚ ਕਹਿੰਦੇ ਫਸਿਆ ਪਿਆ ਹੈ। ਟੱਕਰ ਕਹਿੰਦੇ ਸਿਰੇ ਦੀ ਹੈ। ਮੈਕ ਦੀ ਰੇਡ ਹੁਣ ਕਿਹੜਾ ਭਿੰਡਰਾਂ ਦਾ ਆਓ ਕਹਿੰਦੇ ਬੱਲੇ ਬੱਲੇ ਕਰਾਵੇਗਾ। ਸ਼ਰਨਾ ਵੀ ਤਿਆਰ, ਹਰੀਕੇ ਵਾਲਾ ਵੀ ਤਿਆਰ। ਪੈਂਦੀ ਰੇਡ 3100 ਹੋਣਾ ਦੋ ਜੱਫਿਆਂ ਦਾ ਡੱਗੋ ਵਾਲੇ ਦੇ।
ਵਾਲਾ, ਡੱਗੋ ਵਾਲਾ ਕਹਿੰਦੇ ਜੱਫਾ ਲਾ ਕੇ ਬੱਲੇ ਬੱਲੇ ਕਰਾ ਗਿਆ। 1 ਅਪ੍ਰੈਲ ਨੂੰ ਲੰਡੇ ਕਹਿੰਦੇ ਕਬੱਡੀ ਕੱਪ ਤੇ ਫੋਰਚੂਨਰ ਗੱਡੀ ਨਾਲ ਸ਼ਰਨੇ ਦਾ ਵੱਡਾ ਮਾਣ ਤੇ ਸਨਮਾਨ ਕੀਤਾ ਜਾਣਾ ਹੈ। ਸਾਡੇ ਮੇਜਰ ਸਿੰਘ ਜੀ ਬਰਾੜ ਭਲੌਰ, ਉਹਨਾਂ ਦੇ ਵੱਲੋਂ ਕਹਿੰਦੇ ਫੋਰਚੂਨਰ ਗੱਡੀ ਦਿੱਤੀ ਜਾਣੀ ਹੈ। ਡੱਗੋ ਵਾਲਿਆ ਮੁਬਾਰਕਬਾਦ ਹੈ। ਪਰ ਸਲੀਣੇ ਵਾਲਾ ਕਬੱਡੀ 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 ਕਰਦਾ ਹੋਇਆ ਹੈ। ਚਾਰ ਜਾਫੀ ਮੁੰਡੇ ਭਲੌਰ ਵਾਲੇ। ਫਾਈਨਲ ਮੈਚ ਕਹਿੰਦੇ ਭਲੌਰ ਦੇ ਕਬੱਡੀ ਕੱਪ ਦਾ ਖੇਡਿਆ ਜਾ ਰਿਹਾ ਹੈ। ਪਰ ਚਾਰਾਂ ਦੇ ਵਿੱਚੋਂ ਵੈਲੀ ਕਿ ਵੈਲੀ ਬਣਦੇ ਨੇ ਕੱਲ੍ਹ ਦੇ ਨਿਆਣੇ ਬੱਲੀਏ, ਹੋ ਤੂੰ ਕੀ ਜਾਣੇ ਅਸੀਂ ਖੁੰਡ ਪੁਰਾਣੇ ਬੱਲੀਏ। ਅੱਜ ਪੁਰਾਣੇ ਖੁੰਡ ਵੀ ਪੁੱਜੇ ਆ ਭਲੌਰ ਦੇ ਵਿੱਚ, ਉਹ ਵੱਡੇ ਵੱਡੇ ਸਟਾਰ ਪੁੱਜੇ ਆ। ਲਓ ਘਰਾਚੋ ਵਾਲਾ ਆ ਗਿਆ ਵੱਡੇ ਵੀਰ ਸ਼ੇਰ ਕਹਾਣੀ।
ਲਓ ਕਹਿੰਦੇ ਘਰਾਚੋਂ ਦੇ ਸ਼ੰਟੀ ਨੇ ਕਬੱਡੀ ਪਾਈ ਹੈ। ਬੜਾ ਵਧੀਆ ਮੁਕਾਬਲਾ ਦੋਨਾਂ ਟੀਮਾਂ ਦੇ ਦਰਮਿਆਨ। ਹੁਣ ਦੇਖਾਂਗੇ ਵੀ ਚਾਰਾਂ ਦੇ ਵਿੱਚੋਂ ਕੌਣ ਬੱਲੇ ਬੱਲੇ ਕਰਾਵੇਗਾ, ਕਿਹੜਾ ਮੂਹਰੇ ਹੋਵੇਗਾ, ਕੌਣ ਖੁੱਚਾਂ ਦੇ ਵਿੱਚ ਜਾਵੇਗਾ, ਕੌਣ ਬਗਲਾਂ ਭਰੇਗਾ, ਕੌਣ ਧੌਲਾਂ ਮਾਰੇਗਾ, ਕੌਣ ਕੀ ਕਰੇਗਾ ਤੇ ਟਾਈਮ ਦੱਸੇਗਾ, ਇਹ ਤੇ ਸਮਾਂ ਦੱਸੇਗਾ। ਡੱਗੋ ਵਾਲਾ ਫੇਰ ਹੱਥ ਟੁੱਟ ਕੇ ਲੱਗਿਆ। ਲਓ ਸ਼ੰਟੀ ਤੇ ਡੱਗੋ ਵਾਲਾ ਦੋ ਖਿਡਾਰੀਆਂ ਦੇ ਦਰਮਿਆਨ। ਵਾਹ ਓਏ ਗੱਭਰੂ ਐ, ਨਹੀਂ ਹੋ ਰੀਸ ਹੈ। ਤਕੜਾ ਨੰਬਰ ਰੇਡਰ ਦੇ ਹਿੱਸੇ 'ਚ ਆ ਜਿਹੜਾ ਹੈ। ਲੈ ਵੀ ਭਲੂਰ ਵਾਲੇ ਜੇ ਫਾਈਨਲ ਦਾ ਨਜ਼ਾਰਾ ਆਉਂਦਾ, ਇੱਕ ਵਾਰੀ ਦੋਨਾਂ ਟੀਮਾਂ ਲਈ ਤਾੜੀਆਂ ਮਾਰੋ ਜ਼ੋਰਦਾਰ।
ਐਨ ਹੱਲਾ ਗੁੱਲਾ, ਹੱਲਾ ਗੁੱਲਾ, ਹੱਲਾ ਗੁੱਲਾ ਹੋਇਆ ਪਿਆ ਹੈ। ਉਹ ਭਲੌਰ ਦੇ ਵਿੱਚ ਹੱਲਾ ਗੁੱਲਾ ਹੋਇਆ ਪਿਆ ਹੈ। ਆ ਬੈਸਟਾਂ ਵਾਲੀਆਂ ਰੋਡਿਆਂ ਵਾਲਿਆ, ਆ ਬੈਸਟਾਂ ਵਾਲੀਆਂ ਪੈ ਰਹੀਆਂ। ਅੱਜ ਬੈਸਟਾਂ ਦੇ ਲਈ 31-31 ਹਜ਼ਾਰ ਦਿੱਤਾ ਜਾਣਾ ਹੈ। ਸੋਰੇ ਵਾਲੀਆ, ਉਹ ਬੈਸਟਾਂ ਨੂੰ 31-31 ਹਜ਼ਾਰ। ਪਰ ਸਾਹਮਣੇ ਨੌਜਵਾਨ ਕਹਿੰਦੇ ਕੋਸ਼ਿਸ਼ ਕੀਤ ਨੇ ਕੀਤੀ ਹੈ, ਪਰ ਸਰੀਲੇ ਵਾਲੇ ਰੇਸ਼ਮ ਨੇ ਇੱਕ ਜਾਨਦਾਰ ਪੁਆਇੰਟ ਆਪਣੀ ਟੀਮ ਲਈ ਜ਼ੋਰ ਦਿੱਤਾ ਹੈ। ਕੌਣ ਕਬੱਡੀ ਪਾਵੇਗਾ? ਉਹ ਗੱਲਾਂ ਸਮਝਦੀਆਂ, ਘਰਾਚੋ ਵਾਲਾ ਸ਼ੰਟੀ ਆ ਗਿਆ।
ਘਰਾਚੋਂ ਵਾਲਾ ਕਹਿੰਦੇ ਸ਼ੰਟੀ ਕਬੱਡੀ ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਵਾਧਾ ਹੋਇਆ ਹੈ। 10:10 ਦਾ ਸਮਾਂ ਹੈ। ਭਲੂਰ ਦਾ ਖੇਡ ਮੇਲਾ ਚੱਲਦਾ ਹੈ। ਮੈਚ ਕਹਿੰਦੇ ਸਿਰੇ ਦਾ ਹੈ। ਦੋ ਟੀਮਾਂ ਦੇ ਦਰਮਿਆਨ ਕਹਿੰਦੇ ਚੋਟੀ ਦਾ ਮੁਕਾਬਲਾ ਹੈ। ਘਰਾਚੋਂ ਦੇ ਗੱਭਰੂ ਨੇ ਤਿਆਰੀ ਕਰ ਲਈ ਹੈ, ਅਗਲੀ ਉਡਾਨ ਭਰ ਲਈ ਹੈ। ਉਧਰ ਦੇਖਾਂਗੇ ਵੀ ਚਾਰਾਂ ਦੇ ਵਿੱਚੋਂ ਡੱਗੋ ਰਬਾਣੇ ਦਾ ਸ਼ਰਨ ਹੈ। 1 ਅਪ੍ਰੈਲ ਨੂੰ ਵੱਡੀ ਗੱਡੀ ਨਾਲ ਕਹਿੰਦੇ ਵੱਡਾ ਸਨਮਾਨ ਹੋਵੇਗਾ ਲੰਡੇ ਦੇ ਕਬੱਡੀ ਕੱਪ ਦੇ। ਪੈਂਦੀ ਹੋਈ ਰੇਡ, ਨੰਬਰ ਰੀਡਰ ਦਾ।
ਨੰਬਰ ਸ਼ੰਟੀ ਦਾ। ਘਰਾਚੋ ਵਾਲਾ ਖੇਡ ਆਇਆ ਇੰਗਲੈਂਡ ਦੇ ਖੇਡ ਮੈਦਾਨਾਂ ਵਿੱਚ। ਭਿੰਡਰਾਂ ਵਾਲੇ ਬਲਜਿੰਦਰ ਉਹਨਾਂ ਦੀ ਬਦੌਲਤ ਬੱਲੇ ਬੱਲੇ ਕਰਾਈ ਹੈ। ਅਗਲੀ ਕਬੱਡੀ ਕਹਿੰਦੇ ਰੇਸ਼ਮ ਸਲੀਣੇ ਵਾਲਾ, ਉਹ ਕਬੱਡੀ ਪਾਉਣ ਦੇ ਬਾਅਦ ਹੋਇਆ ਭਿੰਡਰ ਤੇ ਭਲੂਰ ਦਾ ਐਨ ਫਾਈਨਲ ਮੈਚ ਚੋਟੀ ਦਾ ਸਿਰੇ ਦਾ, ਐਨ ਕਹਿੰਦੇ ਸਿਰੇ ਦਾ ਮੈਚ ਅੱਜ ਭਲੂਰ ਦਾ ਵੱਡਾ ਖੇਡ ਕਬੱਡੀ ਕੱਪ ਖੇਡਿਆ ਜਾ ਰਿਹਾ ਹੈ। ਲੋ ਸਲੀਣੇ ਵਾਲਾ ਰੇਸ਼ਮ, ਇਹ ਨਿੱਕੋ ਔਲਖ ਦਾ
ਰੇਸ਼ਮ ਕੀਤ ਦਾ ਜਫਾ 2100 ਦਾ ਹੋਵੇਗਾ ਗੁਰਵੀਰ ਢਿੱਲੋਂ ਤੇ ਸਿਮਰਨ ਬਰਾੜ ਦੇ ਵੱਲੋਂ। ਰੀਪਲੇ ਵਾਲਾ ਨੰਬਰ ਜਿਹੜਾ ਉਹਦਾ ਫੈਸਲਾ ਸਾਨੂੰ ਜ਼ਰੂਰ ਦੱਸ ਦਿੱਤਾ ਜਾਵੇ, ਜਿਹੜਾ ਨੰਬਰ ਹੋਲਡ ਹੋਇਆ। ਬੇਨਤੀ ਕਰਾਂਗੇ ਰੈਫਰੀ ਵੀਰਾਂ ਨੂੰ ਜਿਹੜੇ ਬਾਹਰਲੇ ਪਾਸੇ ਨੇ, ਕਿਰਪਾ ਕਰਕੇ ਉਹ ਨੰਬਰ ਦਾ ਫੈਸਲਾ ਸਾਨੂੰ ਜ਼ਰੂਰ ਜਾਣਕਾਰੀ ਦੇਣ। ਮੁਕਾਬਲਾ ਬੜਾ ਵਧੀਆ ਹੈ, ਟੱਕਰ ਕਹਿੰਦੇ ਸਿਰੇ ਦੀ ਹੈ। ਬਗੜੇ ਨੂੰ ਬੇਨਤੀ ਆ, ਬਗੜੇ ਨੂੰ
ਰੇਡਰ ਜਰਨੈਲ ਬਗੜਾ, ਉਹਨੂੰ ਬੇਨਤੀ ਹੈ ਵੀ ਰੀਪਲੇ ਵਾਲਾ ਨੰਬਰ ਜਿਹੜਾ ਜ਼ਰੂਰ ਚੈੱਕ ਕਰ ਲਵੇ। ਮਹਿਕ ਪੱਤੜਾ ਵਾਲਾ ਗੱਭਰੂ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ ਹੈ। ਚੋਟੀ ਦਾ ਮੁਕਾਬਲਾ ਖੇਡਿਆ ਜਾ ਰਿਹਾ ਹੈ। ਫਾਈਨਲ ਮੈਚ ਭਲੂਰ ਦੀ ਧਰਤੀ ਹੈ। ਐਨ ਕਹਿੰਦੇ
ਫਾਈਨਲ ਚੱਲਦਾ, ਕਹਿੰਦੇ ਮੈਂ ਕਹਿੰਦੇ ਕਬੱਡੀ ਪਾਈ ਹੈ, ਮੁੰਡੇ ਮੁੜਕੋ ਮੁੜਕੀ ਹੋਏ ਪਏ ਐ, ਜ਼ੋਰ ਲੱਗਾ ਹੋਇਆ, ਠੰਡ ਲੰਘੀ ਹੈ ਤੇ ਗਰਮੀ ਆ ਰਹੀ ਹੈ। ਆਹ ਪੈਂਦੀ ਹੋਈ ਰੇਡ ਤੇ ਹੁਣ ਚਾਰਾਂ ਦੇ ਵਿੱਚੋਂ ਐਂਗਰੀ ਬਰਡ। ਆਹ ਮੁਕਾਬਲਾ ਹੋਇਆ ਪਰ ਨੰਬਰ ਰੇਡਰ ਦੇ ਹਿੱਸੇ ਜਾ ਜਿਹੜਾ। ਅਗਲੀ ਰੇਡ ਕਹਿੰਦੇ ਰੇਸ਼ਮ ਫੇਰ ਤਿਆਰ ਬਰ ਤਿਆਰ। ਸਾਰੀ ਸੰਗਤ ਦਾ ਧੰਨਵਾਦ, ਸਾਰੇ ਭਲੂਰ ਪਿੰਡ ਦਾ ਧੰਨਵਾਦ, ਯੰਗ ਸਪੋਰਟਸ ਕਲੱਬ ਵਾਲਿਆਂ ਦਾ ਵੀ ਧੰਨਵਾਦ, ਸਾਰੇ ਐਨਆਰਆਈ ਭਰਾਵਾਂ ਦਾ ਧੰਨਵਾਦ, ਸਾਰੀਆਂ ਟੀਮਾਂ ਦਾ, ਸਾਰੇ ਸਹਿਯੋਗੀਆਂ ਦਾ, ਸਾਰੇ ਵੀਰਾਂ ਦਾ ਧੰਨਵਾਦ ਜਿਨ੍ਹਾਂ ਨੇ ਸਾਥ ਦਿੱਤਾ, ਜਿਨ੍ਹਾਂ ਨੇ ਸਹਿਯੋਗ ਕੀਤਾ। ਪਰਮਾਤਮਾ ਸਾਰਿਆਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ। ਰੇਸ਼ਮ ਦੀ ਰੇਡ ਹੁਣ ਕੌਣ ਲੈ ਵੀ ਵੈਲੀ ਆ, ਜੱਫੇ ਲਾਉਣੇ ਪੈਣੇ ਆ। ਆ ਕੀਤ ਹੋ ਮੁੰਡੇ ਦੇ ਨੇੜੇ ਗਗਨਿਆ ਜੇ ਬੈਸਟ ਬਾਂਡਾ ਕੁਝ ਨਾ ਕੁਝ ਕਰਨਾ ਪੈਣਾ। ਆ ਪੈਂਦੀ ਹੋਈ ਰੇਡ, ਰੇਸ਼ਮ ਦੀ ਕਬੱਡੀ ਪੈ ਰਹੀ ਆ ਚਾਰਾਂ ਦੇ ਵਿੱਚੋਂ।
ਸੋਰੇ ਵਾਲੀਆ, ਸੋਰੇ ਵਾਲੀਆ ਪੁਆਇੰਟ ਗੀਤੇ, ਪੁਆਇੰਟ ਜਾਫੀਆਂ ਦਾ। ਰੀਪਲੇ ਦੀ ਮੰਗ ਹੋ ਰਹੀ ਹੈ, ਰੀਪਲੇ ਦੀ ਮੰਗ ਹੋ ਰਹੀ ਹੈ। ਆ ਵੀ ਚੈੱਕ ਕਰ ਲਓ ਰੀਪਲੇ।
ਇੱਕ ਯਾਰ ਪਹਿਲਾ ਰੀਪਲੇ ਆ, ਬੇਨਤੀ ਆ ਜਿਹੜੇ ਰੈਫਰੀ ਬਾਹਰ ਪਾਸੇ ਆ ਵੀਰ ਬਣ ਕੇ, ਜਿਹੜਾ ਪਹਿਲਾਂ ਵਾਲਾ ਰੀਪਲੇ ਆ ਉਹ ਦਿੱਤਾ ਗਿਆ ਭਲੂਰ ਨੂੰ।
ਜਿਹੜੇ
ਆ ਵੀ ਨੰਬਰ ਚੈੱਕ ਕਰਿਓ ਜੀ, ਜਿਹੜਾ ਪਹਿਲਾਂ ਵਾਲਾ ਰਿਵਿਊ ਸੀਗਾ ਉਹ ਭਲੂਰ ਨੂੰ ਦਿੱਤਾ ਗਿਆ। ਜਰਨੈਲ ਵੀਰੇ ਦੇਖਿਓ, ਆਹ ਨੰਬਰ ਵੀ ਚੈੱਕ ਕਰਿਓ ਯਾਰ।
ਉਧਰ ਜਸਕਰਨ ਸਿੰਘ ਜੀ ਚੋਟੀਆਂ ਕਲਾਂ ਤੋਂ ਭਲੂਰ ਦੀ ਟੀਮ ਲਈ 1100 ਦੇ ਵੱਡੇ ਮਾਨ ਸਤਿਕਾਰ ਹੋਏ ਆ। ਲੈ ਵੀ ਗੁਰਪਿੰਦਰ ਆ ਪੈਸੇ ਲੈ ਜਾਓ, ਗੁਰਪਿੰਦਰ, ਗੁਰਪਿੰਦਰ ਆ ਪੈਸੇ ਲੈ ਜਾ ਮੇਥੋਂ, ਭਲੂਰ ਦੀ ਟੀਮ ਦੇ ਪੈਸੇ ਆ। ਬਹੁਤ ਬਹੁਤ ਧੰਨਵਾਦ। ਫਾਈਨਲ ਮੈਚ ਖੇਡਿਆ ਜਾ ਰਿਹਾ ਸ਼ੰਟੀ ਡੱਗੋ ਵਾਲਾ, ਡੱਗੋ ਵਾਲਾ, ਡੱਗੋ ਵਾਲਾ, ਡੱਗੋ ਵਾਲਾ, ਡੱਗੋ ਵਾਲਾ।
ਡੱਗੋ ਵਾਲਾ ਸ਼ਾਂਤੀ ਦੇ ਡੱਗੋ ਵਾਲਾ ਇੱਥੇ ਇਹ ਕਿਆ ਬਾਤ ਹੈ।
ਵਾਹ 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 ਵਾਹ।
ਉਹ ਭਲੂਰ ਵਾਲਿਓ ਮੈਚ ਕਿਵੇਂ ਲੱਗਦਾ? ਕਰੀ ਤਾੜੀਆਂ ਮਾਰ ਕੇ ਦੱਸੋ ਜ਼ੋਰਦਾਰ। ਟੱਕਰ ਸਿਰੇ ਦੀ ਹੈ, ਜ਼ੋਰ ਲੱਗਾ ਹੈ ਪਰ ਫੈਸਲਾ ਫੈਸਲਾ। ਮੈਚ ਕਹਿੰਦੇ ਚੋਟੀ ਦਾ ਚੱਲਦਾ ਹੈ। ਆਹ ਨੰਬਰ ਵੀ ਰਿਵਿਊ ਆ ਬਾਈ,
ਹਾਂ, ਟੈਲੀਵਿਜ਼ਨ ਬਣ ਗਿਆ।
ਇਹ ਵੀ ਹੋਲਡ ਹੈ। ਟੈਲੀਵਿਜ਼ਨ ਲੈ ਦੇ ਵੀ ਤਸਵੀਰਾਂ ਬੋਲਦੀਆਂ।
ਚੈੱਕ ਕਰੋ ਜੀ ਰੀਪਲੇ ਵਾਲਾ ਨੰਬਰ।
ਕੋਈ ਟਾਈਮ ਸੀਗਾ ਟੈਲੀਵਿਜ਼ਨ ਦੀ ਚੜ੍ਹਾਈ ਹੁੰਦੀ ਸੀ, ਫਿਰ LCD, ਫਿਰ LED। ਜ਼ਮਾਨਾ ਬਹੁਤ ਐਡਵਾਂਸ ਹੋ ਗਿਆ ਹੈ। ਚੀਨ ਵਾਲਿਆਂ ਨੇ ਕਹਿੰਦੇ ਉੱਡਣ ਵਾਲੀਆਂ ਕਾਰਾਂ ਬਣਾ ਲਈਆਂ ਵੀ ਕਾਰਾਂ ਉੱਡਣ ਲੱਗ ਪਈਆਂ। ਆਓ ਸਾਹਮਣੇ ਕਹਿੰਦੇ ਰੇਸ਼ਮ ਨੇ ਕਬੱਡੀ ਪਾਈ ਹੈ।
ਲਓ ਸਲੀਨੇ ਵਾਲਾ ਰੇਸ਼ਮ, ਫਾਈਨਲ ਮੈਚ ਭਲੂਰ ਦੇ ਵੱਡੇ ਕਬੱਡੀ ਕੱਪ ਦਾ ਖੇਡਿਆ ਜਾ ਰਿਹਾ ਹੈ। ਆਓ ਚਾਰ ਜਾਫੀ ਮੁੰਡੇ ਭਲੂਰ ਵਾਲੇ ਅਰਸ਼ੀ ਹੋਣਾਂ ਦੇ ਤੋਤੇ ਹੋਣਾਂ ਨੇ ਟੌਪ ਦੀ ਕਬੱਡੀ ਖੇਡੀ ਹੈ। ਗੱਲਾਂ ਕੀਪੇ ਵਰਗੇ ਚਲੀਆਂ, ਇੱਕ ਕੀਪਾ ਰੇਡਰ ਹੋਇਆ, ਗੱਲਾਂ ਸੇਮੇ ਵਰਗੇ ਪ੍ਰਸਿੱਧ ਕਬੱਡੀ ਖਿਡਾਰੀਆਂ ਦਾ ਪਿੰਡ ਹੈ। ਪਰ ਪੁਆਇੰਟ ਕਹਿੰਦੇ ਨੌਜਵਾਨ ਰੇਸ਼ਮ ਨੇ ਆਪਣੀ ਟੀਮ ਲਈ ਜੋੜ ਦਿੱਤਾ ਹੈ। Final match.
ਬਾਈ ਜੀ, ਰੈਫਰੀ ਵੀਰਾਂ ਨੂੰ ਬੇਨਤੀ ਆ ਵੀ ਰੀਪਲੇ ਯਾਰ, ਜਿਹੜਾ ਨੰਬਰ ਹੋਲਡ ਸੀ ਨਾ, ਇੱਕ ਇਧਰ ਰੇਸ਼ਮ ਦੀ ਰੇਡ ਵਾਲਾ ਤੇ ਇੱਕ ਸ਼ਾਂਟੀ ਦੀ ਰੇਡ ਵਾਲਾ, ਇੱਕ ਰੇਸ਼ਮ ਦੀ ਰੇਡ ਵਾਲਾ ਰਿਵਿਊ ਤੇ ਇੱਕ ਸ਼ਾਂਟੀ ਦੀ ਰੇਡ ਵਾਲਾ ਰਿਵਿਊ।
ਬਗੜੇ ਚੈੱਕ ਕਰ ਲਓ। ਹਾਂ ਹਾਂ, ਗੀਤੇ ਜ਼ਰੂਰ ਚੈੱਕ ਕਰੋ, ਚੈੱਕ ਕਰੋ ਰੀਪਲੇ ਵਾਲਾ ਨੰਬਰ, ਬੇਨਤੀ ਹੈ ਵੀਰਾਂ ਨੂੰ। ਰੀਪਲੇ ਚੈੱਕ ਹੋ ਰਿਹਾ ਹੈ। ਸਾਰੇ ਸਾਧ ਸੰਗਤ ਦਾ, ਰੱਬ ਰੂਪੀ ਸਾਧ ਸੰਗਤ ਦਾ ਧੰਨਵਾਦ ਹੈ।
ਬਾਈ ਜਿਹੜੇ ਨਾ ਇੱਕ ਤਾਂ ਰੇਸ਼ਮ ਦੀ ਰੇਡ ਜਿਹੜੀ ਉਧਰ ਪਈ ਸੀ ਭਲੂਰ ਵਾਲੇ ਪਾਸੇ, ਇੱਕ ਉਹ ਨੰਬਰ ਹੋਲਡ ਹੋਇਆ ਉਹਦੇ ਤੇ ਰਿਵਿਊ, ਤੇ ਇੱਕ ਸ਼ਾਂਟੀ ਜਦੋਂ ਸ਼ਰਨ ਨੇ ਧੱਕਾ ਮਾਰਿਆ ਸੀਗਾ ਢੇਰੀ ਵਾਲਾ ਨੰਬਰ, ਦੋਨੇ ਨੰਬਰ ਵੀਰ ਬਣ ਕੇ ਚੈੱਕ ਕਰ ਲਿਓ।
ਇੱਕ ਰੇਸ਼ਮ ਦਾ ਤੇ ਇੱਕ ਸ਼ੰਟੀ ਦਾ, ਦੋਨੋਂ ਜਿਹੜੇ ਪੁਆਇੰਟ ਚੈੱਕ ਕਰ ਲਓ। ਪਹਿਲਾਂ ਵਾਲਾ ਡਬਲ ਟੈਕ ਵਾਲਾ ਪੁਆਇੰਟ ਰੇਡਰ ਦਾ, ਰੇਸ਼ਮ ਦਾ, ਸਰੀਨੇ ਵਾਲੇ ਦਾ, ਇਹ ਨੋਟ ਕਰ ਲਓ। ਦੋ ਕਲੀਅਰ ਹੋ ਗਏ, ਇੱਕ ਰਹਿ ਗਿਆ। ਚੈੱਕ ਕਰ ਲਓ, ਕੋਈ ਗੱਲ ਨਹੀਂ ਯਾਰ, ਜ਼ਰੂਰ ਚੈੱਕ ਕਰ ਲਓ। ਰੈਫਰੀ ਵੀਰਾਂ ਨੂੰ ਬੇਨਤੀ ਹੈ, ਕਿਸੇ ਟੀਮ ਨਾਲ ਕੋਈ ਧੱਕਾ ਨਹੀਂ ਹੋਣਾ ਚਾਹੀਦਾ, ਕਿਉਂਕਿ ਸਵੇਰ ਤੋਂ ਇਹ ਹੱਡਾਂ ਦੀ ਕਮਾਈ ਹੈ, ਖੇਡਦੇ ਆ ਰਿਹਾ ਹੈ। ਦੋਨੋਂ ਟੀਮਾਂ ਆਪਣੇ ਘਰ ਦੀਆਂ ਟੀਮਾਂ, ਜ਼ਰੂਰ ਚੈੱਕ ਕਰ ਲਓ, ਬੇਨਤੀ ਹੈ ਸਾਡੇ ਰੈਫਰੀ ਵੀਰਾਂ ਨੂੰ।
ਇੱਧਰ ਮਾਣ ਤੇ ਸਨਮਾਨ ਗੁਰੂ ਸਰੀਏ ਸੁਖਬੀਰ ਦਾ ਕੀਤਾ ਜਾ ਰਿਹਾ ਹੈ। ਸਾਡੇ ਯੰਗ ਸਪੋਰਟਸ ਕਲੱਬ ਵਾਲੇ ਸਾਰੇ ਵੀਰਾਂ ਦੇ ਵੱਲੋਂ ਗੁਰੂ ਸਰੀਏ ਸੁਖਬੀਰ ਦਾ ਮਾਣ ਸਨਮਾਨ ਕੀਤਾ ਜਾ ਰਿਹਾ ਹੈ। ਕੈਮਰਾਮੈਨ ਆਵੇ, ਕੈਮਰਾਮੈਨ 365 ਕਰੋ ਬਾਈ ਪੁਆਇੰਟ ਚੈੱਕ। ਉਹ ਕੋਈ ਨਾ, ਕੋਈ ਨਾ। ਹਾਂਜੀ,
ਕਰਮਜੀਤ ਸਿੰਘ ਘੰਮਾ ਦੁਕਾਨਦਾਰ।
ਕੰਮਾਂ ਦੁਕਾਨਦਾਰ, ਉਹਨਾਂ ਵੱਲੋਂ ਕੀਰ ਦਾ ਜੱਫਾ 1000 ਦਾ ਹੋਵੇਗਾ। ਲਓ ਫੈਸਲੇ ਵੀਰ ਜਲਦੀ ਨਾ। ਹਾਂਜੀ ਹਾਂਜੀ ਹਾਂਜੀ, ਉਹ ਸਾਨੂੰ ਕਹੀ ਜਾਂਦੇ ਆ, ਤੁਸੀਂ ਸਾਨੂੰ ਕਹੀ ਜਾਂਦੇ, ਇਹ ਤਾਂ ਸਾਡਾ ਫੈਸਲਾ ਬੋਲਣਾ ਕਿਵੇਂ?
ਨੰਬਰ ਕਹਿੰਦੇ ਰੇਡਰ ਦਾ।
ਨੰਬਰ ਰੇਡਰ ਦਾ।
ਲਾਓ ਸੈੱਟ।
ਲਾਓ ਸੈੱਟ ਤੇ ਮੈਚ ਸ਼ੁਰੂ ਕਰੀਏ। ਪਿੰਦਾ ਕੋਟਲਾ ਮੇਹਰ ਸਿੰਘ ਵਾਲਾ ਸਾਡੀ ਖੇਡ ਕਬੱਡੀ ਦੇ ਕਹਿੰਦੇ ਧੱਕੜ ਪ੍ਰਮੋਟਰ ਹੈ। ਮੈਚ ਦੀ ਸ਼ੁਰੂਆਤ ਕੀਤੀ ਜਾਵੇ, ਬੇਨਤੀ ਹੈ ਮੈਚ ਦੀ ਸ਼ੁਰੂਆਤ।
ਵੀਰ ਬਣ ਕੇ ਮੈਚ ਸ਼ੁਰੂ ਕਰ ਦਈਏ, ਵੀਰ ਬਣ ਕੇ ਮੈਚ। ਪਿੰਦਾ ਕੋਟਲਾ, ਗੁਰਵਿੰਦਰ ਬਰਾੜ, ਜਗਦੀਪ ਬਰਾੜ, ਸਾਰੇ ਭਰਾ ਵੱਡੇ ਮੇਲੇ ਹੋਇਆ ਕੋਟਲੇ ਦੇ ਵਿੱਚ ਵੀ। ਆਓ ਕਹਿੰਦੇ ਘਰਾਚੋਂ ਵਾਲੇ ਨੇ ਕਬੱਡੀ ਪਾਤੀ ਹੈ, ਸ਼ਾਂਤੀ ਘਰਾਚੋਂ ਵਾਲਾ ਮੈਚ ਕਹਿੰਦੇ ਫਸਿਆ ਪਿਆ, ਟੱਕਰ ਕਹਿੰਦੇ ਸਿਰੇ ਦੀ ਹੈ। ਲੈ ਵੀ ਸ਼ਰਨਿਆ ਜੱਫੇ ਲਾਉਣੇ ਪੈਣੇ ਆ। ਆਓ ਸ਼ਾਂਤੀ ਤਿਆਰ ਬਰ ਤਿਆਰ, ਬਰਾਬਰ ਦੀ ਟੱਕਰ, ਇੱਕ ਦੋ ਜੱਫੇ, ਇੱਕ ਦੋ ਰੇਡਾਂ ਬਾਕੀ ਹੋਣਗੀਆਂ। ਲਓ ਪੈਂਦੀ ਹੋਈ ਰੇਡ, ਨੰਬਰ ਧਾਵੀ ਦਾ।
ਉਧਰ ਹਰਗੋਬਿੰਦ ਸਿੰਘ ਜੀ ਬਰਾੜ ਭਲੂਰ ਵਾਲੇ, ਉਹ ਵੀ ਕੈਨੇਡਾ ਤੋਂ ਵਿਸ਼ੇਸ਼ ਤੌਰ ਤੇ ਪੁੱਜੇ ਆ, ਧੰਨਵਾਦ। ਉਧਰ ਸਾਡੇ ਵੀਰ ਹੈ।
ਜਸਕਰਨ ਸਿੰਘ ਜੀ ਚੋਟੀਆਂ ਕਲਾਂ, ਉਹਨਾਂ ਵੀਰਾਂ ਦੇ ਵੱਲੋਂ ਭਲੂਰ ਦੀ ਟੀਮ ਲਈ 1100 ਦੇ ਵੱਡੇ ਮਾਨਸਕਾਰ ਪੁੱਜੇ ਐ। ਬਹੁਤ ਬਹੁਤ ਧੰਨਵਾਦ ਹੈ, ਸਾਡੇ ਚੋਟੀਆਂ ਵਾਲਾ ਸਾਡਾ ਵੀਰ ਪੁੱਜਾ ਹੋਇਆ। ਪਰ ਕਹਿੰਦੇ ਬੈਸਟਾਂ ਦੀਆਂ
ਨੰਬਰ ਕਹਿੰਦੇ 13-13 ਹੋ ਗਿਆ। ਨੰਬਰ ਕਹਿੰਦੇ 13-13 ਹੋ ਗਿਆ। ਨੰਬਰ ਕਹਿੰਦੇ 13-13 ਹੋ ਗਿਆ। ਲਓ ਪੈਂਦੀ ਰੇਡ, ਸੂਰੇ ਵਾਲੀਆ ਸਿਰਾ ਲਾ ਗਿਆ ਆ ਗਗਨ ਸੂਰੇ ਵਾਲੀਆ। ਰੇਸ਼ਮ ਤੇ ਗਗਨ ਟੱਕਰ ਸਿਰੇ ਦੀ ਹੈ। ਰੇਸ਼ਮ ਤੇ ਗਗਨ, ਰੇਸ਼ਮ ਤੇ ਗਗਨ, ਆ ਮੇਲਾ ਨੱਚ ਉੱਠਿਆ,
ਆ ਮੇਲਾ ਨੱਚ ਉੱਠਿਆ, ਬੱਲੇ ਆ ਬੱਲੇ ਬੱਲੇ ਹੋ ਗਈ।
ਮੈਂ ਸਮਾਪਤ।
ਮੈਂ
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਗਗਨ ਨੇ ਕਹਿੰਦੇ ਆ ਜੱਫਾ ਲਾ ਕੇ ਪਾਸਾ ਪਲਟਦਾ ਹੈ। ਪਿੰਡਰਾਂ ਦੇ ਨੰਬਰ 13 ਤੇ ਭਲੂਰ ਦੇ ਨੰਬਰ 14.5। ਭਲੂਰ ਫਸਟ ਤੇ ਭਿੰਡਰ ਸੈਕਿੰਡ।
ਤੇ ਪਿੰਡਰ ਸੈਂਕੜ। ਉਧਰ ਭਲੂਰ ਦੀ ਸਮੁੱਚੀ ਟੀਮ ਦਾ ਜਿਹੜਾ ਸਨਮਾਨ ਕੀਤਾ ਜਾਣਾ ਹੈ, ਹਰਗੋਬਿੰਦ ਸਿੰਘ ਬਰਾੜ ਭਲੂਰ ਵਾਲੇ, ਉਹਨਾਂ ਵੱਲੋਂ ਭਲੂਰ ਦੀ ਸਮੁੱਚੀ ਟੀਮ ਦਾ।
ਬਾਈ ਸ਼ਰਨਾ ਆਪਣੀ ਮਾਇਆ ਲੈ ਜਾਵੇ, ਸ਼ਰਨਾ ਡੱਗੋ ਵਾਲਾ।
ਬਾਬਾ ਫਰੀਦ ਭਲੂਰ ਦੀ ਟੀਮ ਆ ਰਹੀ ਹੈ, ਆ ਰਹੀ ਭਲੂਰ ਦੀ ਟੀਮ।
ਸ਼ਰਨੇ ਡੱਗੋ ਨੂੰ ਬੇਨਤੀ ਹੈ। ਅੱਜ ਦੇ ਮੇਲੇ ਦੇ ਬੈਸਟ ਸੁਣਿਓ, ਬੈਸਟ ਸ਼ਾਂਤੀ ਘਰਾਚੋ ਨੇ 8 ਰੇਡਾਂ ਪਾਈਆਂ ਤੇ 7 ਨੰਬਰ ਲਏ ਐ। ਰੇਸ਼ਮ ਸਰੀਣਾ 11 ਰੇਡਾਂ ਪਾਈਆਂ, 9 ਨੰਬਰ ਲਏ ਐ। ਭਲੂਰ ਦੇ ਕਬੱਡੀ ਕੱਪ ਦਾ ਬੈਸਟ ਰੇਡਰ ਰੇਸ਼ਮ ਸਰੀਣਾ ਬਣਿਆ। ਕਰੀ ਰੇਸ਼ਮ ਲਈ ਤਾੜੀਆਂ ਮਾਰੋ ਜ਼ੋਰਦਾਰ। ਰੇਸ਼ਮ ਸਰੀਣਾ ਭਲੂਰ ਦੇ ਖੇਡ ਮੇਲੇ ਦਾ ਬੈਸਟ ਰੇਡਰ 31,000 ਦਾ ਜੇਤੂ ਹੈ। ਲੈ ਵੀ ਰੇਸ਼ਮਾ, ਬਹੁਤ ਬਹੁਤ ਮੁਬਾਰਕਾਂ।
ਬਹੁਤ ਬਹੁਤ ਮੁਬਾਰਕਾਂ ਦੋਨੋਂ ਟੀਮਾਂ ਨੂੰ, ਬਹੁਤ ਬਹੁਤ ਮੁਬਾਰਕਾਂ।
ਆ ਬੈਸਟ ਜਾਫੀ ਵੀ ਸੁਣਿਓ ਜੀ।
ਹਾਂਜੀ,
ਡੱਗੋ ਵਾਲੇ ਸ਼ਰਨੇ ਦੇ 7 ਟੱਚ 2 ਜੱਫੇ। ਗਗਨ ਸੂਰੇ ਵਾਲੀਆ 6 ਟੱਚ 4 ਜੱਫੇ। ਭਲੂਰ ਦੇ ਕਬੱਡੀ ਕੱਪ ਦਾ ਬੈਸਟ ਜਾਫੀ ਗਗਨ ਸੂਰੇ ਵਾਲਾ। ਇੱਕ ਵਾਰੀ ਗਗਨ ਲਈ ਤਾੜੀਆਂ ਮਾਰਿਓ। 6 ਟੱਚ 4 ਜੱਫੇ, ਗਗਨ ਸੂਰੇ ਵਾਲੀਆ ਕੇਵਲ ਕਾਲੇ ਦਾ ਵੀਰ ਅੱਜ ਦੇ ਮੇਲੇ ਦਾ ਬੈਸਟ ਬਣਿਆ।
ਗਗਨ ਸੋਰੇ ਵਾਲੀਆ ਬੈਸਟ ਜਾਫੀ ਤੇ ਰੇਸ਼ਮ ਸਰੀਣੇ ਵਾਲਾ ਬੈਸਟ ਰੇਡਰ, ਦੋਨੋਂ ਵੀਰਾਂ ਨੂੰ ਲੱਖ ਲੱਖ ਮੁਬਾਰਕਬਾਦ।
ਆ ਸੁਰਿੰਦਰ, ਰੇਸ਼ਮ ਫੂਲੇ ਵਾਲਾ ਕਹਿੰਦਾ ਵੀ 5 ਮਿੰਟ ਦਾ ਸਮਾਂ, ਜੇ ਕਿਸੇ ਖਿਡਾਰੀ ਨੂੰ ਲੱਗਦਾ ਵੀ ਜੇ ਕੋਈ ਹਾਂ ਕਨਫਰਮ ਕਰਨਾ ਚਾਹੁੰਦਾ ਹੈ ਤੇ 4-5 ਮਿੰਟ ਦਾ ਸਮਾਂ, ਤੇ ਬਾਅਦ ਦੇ ਵਿੱਚ ਇਹ ਕਹਿੰਦਾ ਵੀ ਮੈਂ ਕਲੀਅਰ ਨਹੀਂ ਕਰਨਾ। ਜੇ ਕਿਸੇ ਰੇਡਰ ਜਾਂ ਜਾਫੀ ਨੂੰ ਲੱਗਦਾ ਹੋਵੇ ਵੀ ਮੇਰੇ ਨੰਬਰ ਜ਼ਿਆਦਾ ਹੈ, ਸੋ ਵੀਰ ਬਣ ਕੇ ਇਹਨਾਂ ਵੀਰਾਂ ਨਾਲ ਜ਼ਰੂਰ ਸੰਪਰਕ ਬਣਾ ਲਿਓ।
ਜੀ ਜੀ।